ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਬਹਿਣਾ ਪੈਣਾ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਮੱਝਾਂ ਦਿਖਾਉਣੀਆਂ ਵਾ ਤੇ ਦੋਵੇਂ ਸੂਈਆਂ ਸਵਾਈਆਂ ਵਾ, ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ।
ਆਇਆ ਇੱਧਰ।
ਜੋ ਵੀ ਆ ਆਪਣੇ ਇੱਥੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚੀਜ਼ ਆ ਜੀ। ਤੇ ਨਾਮ ਦੱਸ ਦਿਓ ਇੱਕ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ, ਅੱਜ ਦੋ ਹੀ ਆ ਫਿਰ?
ਹਾਂਜੀ, ਮਈਆਂ ਦੋ ਹੈਗੀਆਂ, ਦੇ ਛੜੀਆਂ ਨੇ, ਦੋ ਹੀ ਆ।
ਅੱਛਾ, ਅੱਜ ਹੁਣ ਮੱਝਾਂ ਦੋ ਹੀ ਰਹਿ ਗਈਆਂ ਵੇਚਣ ਵਾਲੀਆਂ ਹਨਾ, ਤੇ ਬਾਕੀ ਵੇਚ ਗਈਆਂ ਵਾ, ਤੇ ਦੋਵੇਂ ਸੂਈਆਂ ਸਵਾਈਆਂ।
ਹਾਂਜੀ ਹਾਂਜੀ ਹਾਂਜੀ। ਸੂਈਆਂ ਸੂਈਆਂ।
ਤੇ ਪਹਿਲਾਂ ਕਿਹੜੀ ਵਿਖਾ ਦਈਏ?
ਜਿਹੜੀ ਕੋ ਉਹ ਖਾ ਲਈ।
ਪਹਿਲਾਂ ਇੱਦਾਂ ਚਲੋ ਆਹੀ ਦਿਖਾ ਦਿੰਦੇ ਆ।
ਚਲੋ ਆਹ ਸੂਈ ਜੀ ਵੀਰ ਜੀ, ਸੱਤਾਂ ਅਠਾਂ ਦਿਨਾਂ ਛੇ ਸੱਤਾਂ ਦੀ, ਨਾਲ ਕਟਾ ਜਿਹਦੇ ਦੁੱਧ ਗਿਆਰਾਂ ਬਾਰਾਂ ਗਿਆਰਾਂ ਕਿਲੋ ਦੇ ਸਾਰਾ ਤਿਆਰ ਹੋਊਗਾ।
ਆਹ ਕੱਟਾ ਜਿਹਦੇ ਮਗਰ। ਅੱਛਾ, ਗਿਆਰਾਂ ਲੀਟਰ ਤਿਆਰ ਆ।
ਬਾਕੀ ਚਵਾਈ ਕਰਕੇ ਦੀ ਹੁਣੇ ਕਿਤੇ ਚਵਾਈ ਲੱਗੀ ਕਾਹਨੂੰ ਕਰਨਾ।
ਚਵਾ ਵੀ ਕਹਿੰਦੇ ਦਿਖਾ ਦਿੰਦੇ ਆ।
ਚੱਲ ਚੱਲ ਚੱਲ।
ਬਾਕੀ ਉਤਰ ਇਹ ਆ ਵੀ ਚਲੋ ਕੱਦ ਕਾਠ ਪੱਖੋਂ ਮੱਝਾਂ ਚੰਗੀਆਂ ਵਾ,
ਵੱਡੀ ਝੋਟੀ ਆ, ਦੂਜਾ ਸੂਆ ਵੇਖੋ ਕੱਦ ਕਾਠ ਝੋਟੀ ਦਾ।
ਤੇ ਥੱਲਿਆਂ ਵੀ ਆਪਾਂ ਦੇਖ ਸਕਦੇ ਹਾਂ ਚੰਗੀ ਤਿਆਰ ਹੋ ਗਈ ਆ।
ਲੈ ਆ, ਛੱਡ ਦੇ,
ਦਿਖਾ ਦਿਓ ਚਵਾ ਫਿਰ ਵੀਰ ਜੀ ਇਹਦਾ।
ਛੱਡੋ ਬੱਚਾ।
ਤੇ ਉਤਰਾ ਕਿੰਨਾ ਕੁ ਦੁੱਧ ਕਰੀ ਜਾਓਗੇ ਵੀਰ ਜੀ ਇਹ?
ਦੁੱਧ ਵੀਰ ਜੀ ਗਿਆਰਾਂ ਕਿਲੋ ਹੁਣ ਹੋਣਾ, ਦੁੱਧ ਤੇਰਾਂ ਕਿਲੋ ਚੌਦਾਂ ਕਿਲੋ ਦਊਗੀ।
ਠੀਕ ਆ,
ਦੁੱਧ ਵਾਲੀ ਨਹੀਂ।
ਪਸਮ ਗਈ ਜੀ ਵੀਰ ਜੀ?
ਵੇਖੋ ਕਿਤੇ ਮਈ ਬਸ ਬੰਨ ਨਾ
ਚਲੋ ਬੰਨਾ ਬੰਨਾ ਫਿਰ ਇਹਨੂੰ।
ਬਾਹਰ ਮੈਂ ਰਾਤ ਨੂੰ ਸਾਲੇ ਕੋਲ ਲਾਗੇ ਖਲੋ ਕੇ ਚਲਾ ਕੇ ਬਹਿ ਗਿਆ
ਇਧਰ ਆ ਵੀਰ ਜੀ, ਮਈ ਵਧੀਆ ਪਹਿਲਾਂ
ਚਵਾਲਾ ਤੂੰ ਚਵਾਲੀ।
ਬਾਲਟੀ ਬੂਟੀ ਪਾਉਣੀ ਲੱਗੇ ਰਹੀ।
ਤੇ ਆ ਬਾਕੀ ਹਵਾਨੇ ਤੇ ਨਾੜਾਂ, ਥਣਾਂ ਤੇ ਨਾੜਾਂ ਦੇਖ ਸਕਦੇ ਚੰਗੀਆਂ ਵਾ।
ਵੇਖੋ ਕਦਾਂ ਦਾ ਲੇਵਾ, ਕਦਾਂ ਦਾ, ਚਾਰੇ ਥਾਣ ਇੱਕੋ ਜਿਹੇ ਆ ਇਹਦੇ। ਗਾੜੀ ਬੜੀ ਚੰਗੀ ਇਹਦੀ ਤੇ
ਠੀਕ ਹੈ, ਦਿਖਾ ਦੋ ਵੀਰ ਜੀ ਚਵਾ ਫਿਰ।
ਜਵਾਬ ਬਹੁਤ ਚੰਗਾ।
ਇਹ ਆਪਾਂ ਤੁਹਾਨੂੰ ਚਵਾ ਹੀ ਵਿਖਾਉਣਾ ਵਾ, ਬਾਕੀ ਉਹ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਹੀ ਖੜਨੀ ਹੈ। ਬਿਲਕੁਲ ਸਾਫ਼ ਚਵਾ ਆ ਜਿਹੜਾ ਆਪਾਂ ਦੇਖ ਸਕਦੇ। ਬਾਕੀ ਹੱਲੇ ਅਗਲੇ ਥਣਾਂ ਦਾ ਹੀ ਚਵਾ ਜਿਹੜਾ ਚੱਲਣ ਦਿਆ ਵਾ।
ਬਹੁਤ ਗਾੜ ਇਹਦੀ, ਦੋਵਾਂ ਮਈਆਂ ਦੀ ਗਾੜ ਚੰਗੀ।
ਠੀਕ ਹੈ,
ਇਹ ਚੋਣ ਘਰ ਚੋਣ ਵਾਲੀਆਂ ਬਹੁਤ ਚੰਗੀਆਂ ਮਈਆਂ, ਜਿਹੜਾ ਵੀਰ ਲੈ ਜੂ ਇੱਥੇ ਤਿੰਨ ਰੱਖਣੀਆਂ, ਦੋ ਹੀ ਰੱਖ ਜਿਹੜੇ।
ਠੀਕ ਹੈ,
ਬਹੁਤ ਚੰਗਾ ਦੁੱਧ ਵੀ ਹੈ, ਸਾਡੇ ਕੋਲ ਸੇਵਾ ਵੀ ਨਹੀਂ ਹੋਣ ਡਈ ਮਈਆਂ ਦੀ ਦਿਹਾੜੀ, ਚਲੋ ਕੰਮ ਦਾ ਕਰਕੇ ਨਹੀਂ ਹੋਏ, ਨਹੀਂ ਦੁੱਧ ਚੌਦਾਂ ਪੰਦਰਾਂ ਮਈਂ ਥੱਲੇ ਕਰ ਦਾਂਗੇ।
ਠੀਕ ਹੈ ਜੀ।
ਆ ਪਿਛਲੇ ਥਾਂ ਤੋਂ
ਆ ਹੁਣ ਪਿਛਲੇ ਥਣਾਂ ਦਾ ਵੀ ਦੇਖ ਸਕਦੇ ਜੀ।
ਵਾਡੀ ਲੈ ਲੱਗੇ ਦੂਜੀ
ਪਾਣੀ ਦੋਵਾਂ ਜੀ।
ਰੋਡ ਪਰੇ
ਬਾਕੀ ਇਹ ਤੁਹਾਨੂੰ ਦਿਖਾਉਣ ਆਪਾਂ ਚਵਾ ਹੀ ਦੇ ਆ, ਬਾਕੀ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਹੀ ਖੜਨੀ ਹੈ। ਕਰ ਲਓ ਵੀਰ ਜੀ ਦੂਸਰੀ ਬਾਲਟੀ।
ਬਾਰਾ ਬਾਰਾ ਆ ਬੈ ਜਿਹੜਾ ਮਰਜ਼ੀ ਬੈ ਕੇ ਨਹੀਂ ਚੋਵੇ।
ਅੱਛਾ, ਰੱਖ ਦਿਓ ਇੱਥੇ, ਰੱਖ ਦਿਓ, ਲਾਗੇ ਹੀ ਰੱਖ ਦਿਓ ਭਾਵੇਂ।
ਸਾਰੇ ਛੱਡ ਛੱਡ ਦੇ, ਸੁੱਕ ਪਈ ਆ।
ਦੇਵਾਂ।
ਨਹੀਂ ਨਹੀਂ ਫਿਰ
ਕੁਛ ਬੱਚੇ ਜੋਗਾ ਵੀ ਛੱਡ ਦਿਓ ਵੀਰ ਜੀ।
ਕਰਦੇ ਬੱਚਾ।
ਆਹ ਜਿਹੜਾ ਦੁੱਧ ਜਿਹੜਾ ਇਹਦਾ ਕੱਢਿਆ ਵਾ, ਬਾਕੀ ਫਿਰ ਵੀ ਤੁਸੀਂ ਆਪਣਾ ਦੋ ਟਾਈਮ ਚੋ ਕੇ ਖੜਨਾ ਵਾ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ ਹੁਣ?
ਮੁੱਲ ਵੀਰ ਜੀ ਇਹਨਾਂ ਮਹੀਂ ਦਾ ਦੁੱਧ ਮਹੀਂ ਦੇ ਭਾਵੇਂ ਲੱਖ ਦੀ ਦੇ ਦਈਏ, ਇਹਦੀ ਨੱਬੇ ਹਜ਼ਾਰ ਦੀ।
ਹਾਂਜੀ, ਨੱਬੇ ਹਜ਼ਾਰ ਦੀ।
ਹਾਂਜੀ, ਦੱਸੋ ਕਿੰਨੀ ਕਰ ਦਈਏ?
ਇਹ ਕਰਦੀ ਆ ਹੋਰ ਮਾਨਤਨ ਪਚਾਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ।
ਅੱਛਾ, ਬਿਆਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਪੂਰੇ ਅੱਸੀ ਹਜ਼ਾਰ ਦੀ ਇਹਨੂੰ ਚੰਗੀ ਲੱਗੂ ਵੀਰ ਨੂੰ ਫੋਨ ਲਾ ਲੇ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਨ। ਠੀਕ ਹੈ ਜੀ। ਆਹ ਬਾਕੀ ਤੁਹਾਨੂੰ ਚੋ ਇਹ ਤੁਹਾਨੂੰ ਚਵਾ ਹੀ ਦਿਖਾਇਆ ਵਾ, ਬਾਕੀ ਤੁਸੀਂ ਆਪਣਾ ਦੋ ਟਾਈਮ ਚੋ ਕੇ ਖੜਨਾ ਵਾ।
ਦੁੱਧ ਮਹੀਂ ਚੋ ਕੇ ਤਸੱਲੀ ਕਰਕੇ ਖੜੇ। ਇਹ ਚਵਾਈ ਲੱਗੀ ਕਿ ਕਾਹਨੂੰ ਗੱਲਾਂ ਨੂੰ।
ਹੁਣ ਆਹ ਦੇਖ ਸਕਦੇ, ਚਲੋ ਹੁਣ ਬੱਚੇ ਜੋਗਾ ਕੁਛ ਥੱਲੇ ਛੱਡਤਾ ਸੀ ਤੇ ਆਹ ਚੁੰਗਣ। ਤੇ ਹੁਣ ਇੱਕ ਮੱਝ ਹੋ ਰਿਹਾ। ਤੇ ਇਹਦੇ ਕੋਲ ਵੀਰ ਜੀ ਕਿੰਨਾ ਜੇ ਦੁੱਧ ਤਿਆਰ?
ਬਾਰਾਂ ਕਿਲੋ ਹੋਊਗਾ ਇਹਦੇ ਕੋਲ ਤਿਆਰ, ਬਾਰਾਂ ਕਿਲੋ।
ਕਿੰਨਾ?
ਚਵਾਈ ਦੀ ਵੀ ਇੱਕ ਨੰਬਰ, ਇਹਦੀ ਵਿਖਾਉਣੇ ਚਵਾਈ।
ਅੱਛਾ, ਇਹਦੇ ਵਿੱਚ ਬਾਈ ਕਹਿੰਦੇ ਦਿਖਾ ਦਿੰਦੇ। ਤੋਰੋ ਤੋਰੋ ਫਿਰ ਇੱਕ ਵਾਰੀ ਇਹਨੂੰ ਵੀ ਖੋਲ ਦੋ।
ਬੱਚਾ ਬੰਦੇ ਚੁੰਗ ਲਿਆ ਥਾਨਾ ਵੱਡੇ ਬੱਚਾ ਬੰਦੇ ਤੋਂ ਇਹਨੂੰ ਵੀ ਛੇ ਸੱਤ ਦਿਨ ਹੋਏ ਸੂਈ ਨੂੰ, ਤਾਜੀ ਸੂਈ, ਮਗਰ ਕੱਟੀ ਇਹਦੇ।
ਤੇ ਇਹਨੂੰ ਸੂਈ ਨੂੰ ਕਿੰਨੇ ਦਿਨ ਹੋਏ ਆ? ਅੱਛਾ, ਇਹਦੇ ਮਗਰ ਕੱਟੀ ਆ।
ਹਾਂਜੀ,
ਅੱਜ ਲੈ ਆਓ ਇੱਧਰ ਨੂੰ।
ਲੋਹੀ ਵੇਖੋ ਝੋਟੀ ਆ,
ਲੋਹੀ ਮੱਝ ਆ ਜਿਹੜੀ, ਬਾਕੀ ਥੱਲਿਆਂ ਬੜੀ ਚੰਗੀ ਤਿਆਰ ਹੋਈ ਆ। ਲੈ ਜਾਓ ਬੰਦ।
ਚਵਾਈ ਵੇਖਿਓ ਉਂਗਲ ਜਿੰਨੀ ਮੋਟੀ।
ਇਹਦੇ ਵਿੱਚ ਇਹਦਾ ਵਿੱਚ ਵਾ ਕਹਿੰਦੇ ਵੀ ਹੁਣੇ ਦਿਖਾ ਦਿੰਦੇ ਆ। ਛੱਡ ਦਿਓ ਇਹਦਾ ਵੀ ਬੱਚਾ। ਆਹ ਦੇਖ ਸਕਦੇ ਆ, ਕੋਲਾ ਹੀ ਬੱਚਾ ਵਾ ਇਹਦਾ ਵੀ, ਬਹੁਤੇ ਦਿਨਾਂ ਦਾ ਨਹੀਂ ਹੈ। ਇਹਦੇ ਮਗਰ ਕੱਟੀ ਆ। ਪਸਮ ਗਈ ਜੀ ਵੀਰ ਜੀ?
ਹਾਂਜੀ, ਵਸੰਗੀ ਬਾਨੂ
ਚਲੋ ਬੰਨੋ ਫਿਰ। ਆ ਇਹਦਾ ਵੀ ਥਣ ਦੇਖ ਸਕਦੇ ਜੀ।
ਆ ਬਾਡੀ ਵਿਖਾ ਲਓ,
ਆਹ ਤੇ ਚਲੋ ਬਾਕੀ ਵੈਸੇ ਤਾਂ ਤੁਹਾਨੂੰ ਚਵਾ ਹੀ ਦਿਖਾਉਣਾ ਵੇ, ਉਹ ਮੱਝ ਚੋਈ ਆ ਦੂਸਰੀ। ਇਹ ਕੋਈ ਆਪਾਂ ਤੁਹਾਨੂੰ ਲਾਈਵ ਮਿਲਕਿੰਗ ਨਹੀਂ ਦਿਖਾਉਂਦੇ, ਤੇ ਆਪਾਂ ਸਿਰਫ ਤੁਹਾਨੂੰ ਚਵਾ ਦਿਖਾਉਂਦੇ ਆ। ਆਹ ਦੇਖ ਸਕਦੇ ਮੋਟੀ ਧਾਰ ਹੈ ਜਿਹੜੀ ਇਹਦੀ ਵੀ।
ਬਹੁਤ ਚਵਾਈ ਦੀ ਵੀ ਚੰਗੀ।
ਪਸਮਾ ਕੇ ਥਣ ਜਿਹੜਾ ਇਹ ਵੀ ਪੂਰਾ ਵਧੀਆ ਤਿਆਰ ਕਰ ਲੈਂਦੀ ਹੈ।
ਵੇਖੋ ਥਣ ਵਿਰਲਾ ਕਿੱਦਾਂ ਆ।
ਹਾਂਜੀ,
ਗਾੜ ਇੱਥੇ ਅਠਾਈ ਕਿਲੋ ਦੀ ਗਾੜ ਹੀ ਹੋਣੀ।
ਠੀਕ ਹੈ, ਬਾਕੀ ਗਾੜ ਵੀ ਚੰਗੀ ਹੈ ਇਹਦੀ।
ਦੋਵਾਂ ਦੀ ਗਾੜ ਬੜੀ ਮਈਆਂ ਦੀ।
ਬਾਕੀ ਚਲੋ ਦੁੱਧ ਦੇ ਹਿਸਾਬ ਨਾਲ ਹੀ ਗਾੜ ਹੋਣੀ ਆ।
ਵੇਖੋ ਇੱਕੋ ਜਿਹਾ ਦੁੱਧ ਕੇ ਤੁਹਾਨੂੰ ਜਫਾਤ ਘਾੜ ਲਈ।
ਹਾਂਜੀ, ਚਲੋ ਪਿਛਲੇ ਥਣਾਂ ਦਾ ਵੀ ਦਿਖਾ ਦਿਓ। ਹਾਂ, ਦੇਖ ਸਕਦੇ ਬਿਲਕੁਲ ਮੋਟੀ ਧਾਰ ਆ, ਭਾਵੇਂ ਕੋਈ ਨਿਆਣਾ ਚੋਲੇ ਤੇ ਭਾਵੇਂ ਕੋਈ ਸਿਆਣਾ ਚੋਲੇ। ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀਆਂ ਮੱਝਾਂ ਆ, ਜਿੱਥੇ ਇੱਕ ਵਾਰੀ ਖਲੋ ਗਈਆਂ ਉੱਥੇ ਹੀ ਖਲੋ ਗਈਆਂ।
ਇੱਧਰ ਆ ਓਏ ਓਏ, ਪਕੜ ਬਾਲਟੀ ਦੇ ਇੱਧਰ
ਬਦਲ ਲਓ ਵੀਰ ਜੀ ਬਾਲਟੀ ਦੂਸਰੀ ਦੂਸਰੀ
ਆ ਜਾ ਓਏ, ਜਿਹੜਾ ਮਰਜ਼ੀ ਬਹਿ ਜਾ। ਵੇਖੋ, ਜਿੰਨੇ ਜਾਣੇ ਮਰਜ਼ੀ ਉੱਠ ਉੱਠ ਕੇ ਬਹਿਣ ਥੱਲੇ।
ਠੀਕ ਹੈ, ਕੋਈ ਨਹੀਂ, ਰੱਖ ਦੋ ਇੱਥੇ ਲਾਗੇ ਰੱਖ ਦੋ।
ਵੇਖੋ ਜਵਾਈ ਨਹੀਂ ਜਾਈ।
ਬਾਕੀ ਬਿਲਕੁਲ ਸਾਫ਼ ਚਵਾ ਵਾ ਜਿਹੜਾ ਮਗਰਲੇ ਥਣਾਂ ਦਾ ਵੀ। ਹਾਂ,
ਛੱਡ ਪਰੇ ਕੋ ਇਹਨਾਂ ਛੱਡ ਦੇ,
ਫੇਰ ਭਾਵੇਂ ਕੋਈ ਬਦਲ ਕੇ ਬਹਿ ਜਾਓ।
ਜਿਹੜਾ ਮਰਜ਼ੀ ਹੋਵੇ ਜੀ ਇਹਦੇ ਥੱਲੇ।
ਬਾਲਟੀ ਨੇ ਆ ਵੀ ਪੂਰੀ ਭਰ ਦੇਣੀ ਆ ਲੱਗਦਾ।
ਬੜੇ ਦੁੱਧ ਵਾਲੀ ਮਹੀਂ ਇਹਦੇ। ਅਜੇ ਸਾਡੀ ਕੋ ਸੇਵਾ ਨਹੀਂ ਤਾਂ ਸੇਵਾ ਵਾਲੇ ਥਾਂ ਚੱਲ ਗਈ ਮਹੀਂ, ਪੰਦਰਾਂ ਪਲੱਸ ਵਾਲੀ ਆ।
ਠੀਕ ਹੈ। ਬੱਚੇ ਜੋਗਾ ਵੀ ਛੱਡ ਦਿਓ ਕੋ ਵੀਰ ਜੀ।
ਛੱਡਦਾ ਛੱਡ ਦੇ ਬੱਚਾ ਓਏ।
ਚਵਾਈ ਜਿਹੜੀ ਇਹਦੀ ਵੀ ਲਗਭਗ ਹੋ ਹੀ ਗਈ ਹੈ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਇਹਦਾ ਲੱਖ ਜੇ, ਨੱਬੇ ਦੇ ਦਈਏ,
ਅੱਛਾ, ਪੂਰੇ ਪਚਾਸੀ ਹਜ਼ਾਰ ਦੀ।
ਦੇ ਦਾਂਗੇ।
ਠੀਕ ਹੈ। ਦੁੱਧ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਲੀਟਰ ਤੋਂ ਬਾਹਰ ਦਊਗੀ, ਦੁੱਧ ਦੇ ਦਾਂਗੇ।
ਤੇ ਬਾਕੀ ਇਹ ਆ ਵੀ ਕੋਈ ਤਸੱਲੀ ਆਪਣੀ ਕਰਕੇ ਖੜੇ।
ਤਸੱਲੀ ਕਰ ਖੜੇ ਕੋ ਵੰਡ ਵੀ ਨਹੀਂ ਇਹਨਾਂ ਨੂੰ ਪੂਰਾ ਪਿਆ ਨਾ ਪੂਰੇ ਪੱਠੇ ਪਈ ਗਾਣੇ ਗੁਣ ਕੇ ਰੱਜੇ ਆ।
ਹਾਂਜੀ, ਠੀਕ ਹੈ,
ਕੋਈ ਸਾਂਭ ਲੈਣ ਤੋਂ ਦਿਹਾੜੀ ਭਾਈ ਪੰਦਰਾਂ ਦਾ ਸੋਲਾਂ ਕਿਲੋ ਚੋਦਾਂਗੇ ਥੱਲਿਓ।
ਠੀਕ ਹੈ।
ਹਾਂਜੀ, ਆਪਣੀ ਸਮਝਣਾ ਆਪਣੀ ਤਸੱਲੀ ਕਰਕੇ ਖੜੇ ਜੀ।
ਇਹ ਆ ਵੀ ਕੋਈ ਵੀਰ ਆਪਣੀ ਸਮਝਣਾ ਵੇਖ ਚ ਆ ਕੇ ਖੜੇ ਹਨਾ। ਠੀਕ ਹੈ। ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਇਹ ਆਪਾਂ ਤੁਹਾਨੂੰ ਚਵਾ ਹੀ ਦਿਖਾਇਆ ਵਾ, ਬਾਕੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ।